ਹਾਂਜੀ, ਆਪਾਂ ਬਣਾਵਾਂਗੇ ਆਈਸਕ੍ਰੀਮ। ਉਹਦੇ ਵਾਸਤੇ ਆਪਾਂ ਜਿਹੜਾ ਸਮਾਨ ਚਾਹੀਦਾ ਆਪਾਂ ਨੂੰ, ਉਹ ਲੈ ਲਿਆ ਆਪਾਂ ਨੇ। ਫੁੱਲ ਕਰੀਮ ਦੁੱਧ ਹੈ ਇਹ, ਤੇ ਧਾਮਾ ਆਪਾਂ ਨੇ ਵਿਹਲਾ ਕਰ ਲਿਆ, ਦੁੱਧ ਵਾਲੀ ਸੀਗਾ ਇਹ ਵੀ। ਇੱਕ ਕੜਬੀ ਆਪਾਂ ਨੇ ਪਾ ਲਈ ਦੁੱਧ ਦੀ। ਹਾਂਜੀ, ਇੱਥੇ ਆਪਾਂ ਦੋ ਚਮਚੇ ਪਾਵਾਂਗੇ ਕਸਟਰਡ ਪਾਊਡਰ। ਇਹਦੇ ਨਾਲ ਜਿਹੜਾ ਆਪਣਾ ਆਈਸਕ੍ਰੀਮ ਦਾ ਫਲੇਵਰ ਆ, ਉਹ ਬਹੁਤ ਵਧੀਆ ਬਣੂਗਾ। ਤੇ ਨਾਰਮਲ ਜਿਹੜਾ ਠੰਡਾ ਦੁੱਧ ਹੁੰਦਾ, ਉਹ ਪਾਵਾਂਗੇ। ਇਹਦੇ 'ਚ ਆਪਾਂ ਘੋਲ ਲਾਂਗੇ ਇਸ ਤਰ੍ਹਾਂ ਚੰਗੀ ਤਰ੍ਹਾਂ। ਇੱਧਰ ਆਪਣਾ ਦੁੱਧ ਹੈ ਜਿਹੜਾ ਕੜਨ ਵਾਸਤੇ ਧਰਤਾ। ਹਾਂਜੀ, ਆਈਸਕ੍ਰੀਮ ਵੀ ਆਪਣੀ ਵਧੀਆ Market ਵਰਗੀ ਬਣੀ, ਜਿਹੋ ਜਿਹੀ ਆਪਾਂ ਲੈ ਕੇ ਆਉਂਦੇ ਹੁੰਦੇ ਹੈਗੇ ਸੁਰਿੰਦਰਾ ਵਾਲਿਆਂ ਦੇ। ਤੇ ਉਹਦੇ ਲਈ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਅਮੂਲ ਵਾਲਿਆਂ ਦੀ ਫਰੈਸ਼ ਕਰੀਮ। ਤੇ ਦੁੱਧ ਆਪਣਾ ਇੱਧਰ ਉਬਾਲਾ ਆਈ ਜਾਂਦਾ ਹੈਗਾ ਥੋੜ੍ਹਾ ਥੋੜ੍ਹਾ, ਕਿਉਂਕਿ ਰਿੱਝਣ ਲੱਗ ਗਿਆ ਇਹ। ਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ ਕਸਟਰਡ। ਇਹ ਵੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਲਓ ਜੀ। ਹਾਂਜੀ, ਆਈਸਕ੍ਰੀਮ ਦਾ ਜਿਹੜਾ ਪੇਸਟ ਆ ਨਾ, ਉਹ ਗਾੜਾ ਹੋਣ ਲੱਗ ਗਿਆ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਛੋਟੀ ਕੌਲੀ ਖੰਡ ਦੀ, ਕਿਉਂਕਿ ਆਈਸਕ੍ਰੀਮ ਹੈ ਜਿਹੜੀ ਮਿੱਠੀ ਮਿੱਠੀ ਸਵਾਦ ਲੱਗਦੀ ਹੈ ਬੱਚਿਆਂ ਨੂੰ। ਤੇ ਇਹਦੇ ਵਿੱਚ ਨਾ ਮੈਂ ਇਹਦੀ ਫਲੈਸ਼ ਜਗਾਈ ਹੈ, ਤਾਂ ਕਰਕੇ ਨਾ ਇਹ ਯੈਲੋ ਯੈਲੋ ਜ਼ਿਆਦਾ ਦਿਸ ਰਿਹਾ ਹੈਗਾ, ਵੈਸੇ ਇੰਨਾ ਯੈਲੋ ਹੈ ਨਹੀਂਗਾ।
ਇਹ 'ਚ ਉਹ ਆ।
ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਕੇਸਰ, ਬਿਲਕੁਲ ਥੋੜ੍ਹਾ ਜਿਹਾ। ਸਾਰਾ ਹੀ ਚੱਕਿਆ ਗਿਆ, ਉਹ ਚੱਕ ਨਾ ਨਾ ਵੀ। ਬਸ, ਮਹਿੰਗਾ ਬਹੁਤ ਆ, ਬਾਹਲਾ ਨਹੀਂ ਪਾਉਣਾ।
ਕਿੰਨਾ ਕੁ
ਬਸ ਹੁਣ ਜਦੋਂ ਖੰਡ ਖੁਰ ਗਈ ਤੇ ਇਹਨੂੰ ਮੈਂ ਬੰਦ ਕਰਕੇ ਰੱਖ ਦੂੰ। ਜਦੋਂ ਇਹ ਠੰਡਾ ਹੋ ਗਿਆ ਹਨਾ, ਤੇ ਆਪਾਂ ਜਿਹੜੀ ਆ ਕਰੀਮ ਹੈ, ਇਹਨੂੰ ਆਪਾਂ ਗ੍ਰਾਈਂਡ ਕਰਕੇ ਫਿਰ ਇਹਦੇ ਵਿੱਚ ਠੰਡੇ ਇਹਦੇ 'ਚ ਪਾ ਕੇ ਰੱਖਾਂਗੇ, ਫਿਰ ਇਹਨੂੰ ਰੱਖਾਂਗੇ ਜਮਾਉਣ। ਹਾਂਜੀ, ਜਿਹੜੀ ਕਰੀਮ ਸੀਗੀ ਡੱਬੀ ਵਾਲੀ, ਉਹ ਆਪਾਂ ਨੇ ਇਹਦੇ 'ਚ ਕੱਢ ਲਈ, ਠੰਡੀ ਠੰਡੀ ਹੈਗੀ। ਤੇ ਇਹਨੂੰ ਆਪਾਂ ਕਰ ਦਾਂਗੇ ਗ੍ਰੈਂਡ। ਗ੍ਰੈਂਡ ਕਰਨਾ ਨਾ ਇਹ ਫਲਫੀ ਜਿਹੀ ਬਣ ਜੂਗੀ, ਫੁੱਲ ਜਿਹੀ ਜਾਊਗੀ। ਤੇ ਇੱਧਰ ਨਵੀ ਮੇਰੀ ਕਰ ਰਹੀ ਆ ਮਦਦ, ਇਹਨੂੰ ਐਂ ਜਲਦੀ ਜਲਦੀ ਬਣੇ ਹੈ ਨਾ ਤੇ ਖਾਈਏ। ਤੇ ਮੈਨੂੰ ਆਖਿਆ ਕਿਤੇ ਇੱਧਰ ਨਾ ਥੱਲੇ ਲੱਗ ਜੇ। ਬਸ ਇਹਨੂੰ ਹੁਣ ਗੈਸ ਨੂੰ ਬੰਦ ਹੀ ਕਰਾਂਗੇ। ਆਹ ਦੇਖੋ, ਸਹੀ ਕਲਰ ਇਹਦਾ ਆਹ ਹੈਗਾ, ਤੇ ਉਹ ਫਲੈਸ਼ ਜਗਾਉਣ ਨਾਲ ਨਾ ਤਾਂ ਹੋ ਗਿਆ ਸੀ, ਉਹ ਯੈਲੋ ਜਿਹਾ ਦਿਸਦਾ ਸੀ। ਹਾਂਜੀ, ਆਪਾਂ ਨੇ ਗ੍ਰਾਈਂਡ ਕਰ ਲਿਆ ਨਾ ਇੱਕ ਤਾਂ ਮੈਨੂੰ।
ਹਾਂਜੀ, ਫੁੱਲ ਕਰੀਮ ਸੀਗੀ ਜਿਹੜੀ, ਉਹ ਆਪਾਂ ਇਹਦੇ 'ਚ ਪਾ ਲਈ। ਪੇਸਟ ਬਣਾਇਆ ਹੈਗਾ ਆਈਸਕ੍ਰੀਮ ਦੇ। ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਜਦੋਂ ਇਹ ਠਰ ਗਿਆ, ਫਿਰ ਆਪਾਂ ਪਾ ਦਿਆਂਗੇ ਫਰਿੱਜ ਫਰਿੱਜ 'ਚ। ਹਾਂਜੀ, ਜਦੋਂ ਇਹ ਠਰ ਗਿਆ ਹਨਾ ਪੇਸਟ, ਫਿਰ ਆਪਾਂ ਇਹਨੂੰ ਜੰਮਣਾ ਰੱਖ ਦਾਂਗੇ ਫਰਿੱਜ 'ਚ ਤੇ ਫਿਰ ਆਪਣੀ ਜਿਹੜੀ ਆਈਸਕ੍ਰੀਮ ਆ ਬਣ ਜੂਗੀ। ਹਾਂਜੀ, ਪੇਸਟ ਆ ਜਿਹੜਾ ਆਪਣਾ ਆਈਸਕ੍ਰੀਮ ਦਾ ਗਾੜਾ ਹੋ ਗਿਆ, ਜਿੰਨਾ ਕੁ ਆਪਾਂ ਨੂੰ ਲੋੜ ਹੈਗੀ, ਉਹ Market ਵਰਗੀ ਬਣੂਗੀ। ਤੇ ਇਹਨੂੰ ਜਦੋਂ ਠਰ ਗਿਆ ਪੇਸਟ, ਤੇ ਫਿਰ ਆਪਾਂ ਇੱਕ ਭਾਂਡੇ 'ਚ ਕੱਢ ਕੇ ਉਹਨੂੰ ਢਾਹ ਕੇ ਰੱਖ ਦਾਂਗੇ ਜਦੋਂ ਠੰਡਾ ਹੋ ਗਿਆ ਫਰਿੱਜ 'ਚ। ਹਾਂਜੀ, ਜਿਹੜਾ ਪੇਸਟ ਸੀ ਆਪਣਾ ਚੰਗੀ ਤਰ੍ਹਾਂ ਠੰਡਾ ਹੋ ਗਿਆ, ਦੇਖੋ ਕਿੰਨਾ ਗਾੜਾ ਹੋ ਗਿਆ। ਤੇ ਇੱਕ ਮੈਂ ਥੋੜ੍ਹੇ ਜਿਹੇ ਬਦਾਮ ਜਿਹੜੇ ਸੀਗੇ ਕੱਟ ਕੇ ਰੱਖ ਲਏ ਤੇ ਆਹ ਡੱਬੇ 'ਚ ਮੈਂ ਸਾਰਾ ਉਹ ਪਾ ਦੂੰਗੀ ਪੇਸਟ ਤੇ ਇਹਨੂੰ ਚੰਗੀ ਤਰ੍ਹਾਂ ਚਪਾਤੀ ਪੇਪਰ ਲਾ ਕੇ ਉੱਪਰ ਲਾ ਦੂੰਗੀ ਮੈਂ ਢੱਕਣ। ਤੇ ਪਹਿਲਾਂ ਆਪਾਂ ਪੇਸਟ ਆ ਜਿਹੜਾ ਇਹ ਵਾਲਾ ਸਾਰਾ ਡੱਬੇ ਵਿੱਚ ਕੱਢ ਲਈਏ। ਹਾਂਜੀ, ਆਪਣਾ ਜਿਹੜਾ ਆਈਸਕ੍ਰੀਮ ਦਾ ਪੇਸਟ ਸੀ ਸਾਰਾ ਆਪਾਂ ਇਹਦੇ 'ਚ ਕੱਢ ਲਿਆ ਇੱਕ ਪਲਾਸਟਿਕ ਦੇ ਡੱਬੇ 'ਚ। ਤੇ ਇਹਨੂੰ ਆਪਾਂ ਉੱਪਰੋਂ ਕਰ ਦਾਂਗੇ ਇਹਦੀ ਥੋੜ੍ਹੀ ਮੋਟੀ ਡੈਕੋਰੇਸ਼ਨ ਜੀ। ਇਕੱਲੇ ਬਦਾਮ ਹੀ ਸੀਗੇ ਮੇਰੇ ਕੋਲੇ, ਕਾਜੂ ਹੈ ਨਹੀਂ ਸੀਗੇ, ਤਾਂ ਕਰਕੇ ਇਹੀ ਪਾ ਦੂੰਗੀ। ਆ ਨਾ ਯੈਲੋ ਯੈਲੋ ਜਾਂ ਤਾਂ ਇਹਦਾ ਕਲਰ ਦਿਸ ਰਿਹਾ ਕਿਉਂਕਿ ਮੈਂ ਨਾ ਫਲੈਸ਼ ਜਗਾਈ ਆ, ਜਿਹੜੀ ਫੋਟੋ 'ਚ ਸਾਫ਼ ਨਹੀਂ ਆ ਰਹੀ ਸੀਗੀ। ਵੀਡੀਓ ਵੀਡੀਓ ਹੁਣ ਮੈਂ ਇਹਨੂੰ ਉੱਤੋਂ ਚੰਗੀ ਤਰ੍ਹਾਂ ਕਵਰ ਕਰ ਦੂੰਗੀ, ਉੱਪਰ ਲਾ ਦੂੰਗੀ ਮੈਂ ਇਹਦੇ ਢੱਕਣ ਜੀ। ਐਂ ਕਰਕੇ ਕਵਰ ਮੈਂ ਚੰਗੀ ਤਰ੍ਹਾਂ ਰੱਖਤਾ ਕਿਉਂਕਿ ਨਾ ਫਿਰ ਜਿਹੜੀ ਇਹਦੇ ਵਿੱਚ ਬਰਫ਼ ਨਹੀਂ ਜੰਮਣੀ। ਤੇ ਆਪਾਂ ਰੱਖਾਂਗੇ ਇਹਦੇ ਵਿੱਚ। ਫਿਰ ਜਦੋਂ ਇਹ ਜੰਮ ਗਈ ਆਈਸਕ੍ਰੀਮ, ਉਦੋਂ ਦਿਖਾਵਾਂਗੇ ਫਿਰ ਤੁਹਾਨੂੰ ਕਿਹੋ ਜਿਹੀ ਬਣੀ ਹੈ। ਹਾਂਜੀ, ਬੂਟਿਆਂ 'ਤੇ ਪਾਣੀ ਪਾਉਣਾ ਹੈਗਾ ਮੈਂ। ਆਹ ਦੇਖੋ, ਸਾਡੇ ਐਲੋਵੀਰਾ ਲਾਇਆ ਆਹ ਵੀ। ਅੱਜ ਮੈਂ ਲੈਤਾ ਸੀਗਾ ਤੌੜਾ, ਇਹਨੂੰ ਮੈਂ ਭਰ ਕੇ ਰੱਖੂੰਗੀ। ਸਾਰੇ ਬੂਟੇ ਸੁੱਕੇ ਪਏ ਆ, ਗਰਮੀ ਹੈ ਨਾ ਜ਼ਿਆਦਾ। ਤੇ ਆਹ ਵਾਲੇ ਬੂਟੇ ਨੂੰ ਵੀ ਫੁੱਲ ਲੱਗ ਗਏ, ਇਹਨੂੰ ਮੈਂ ਪੋਲਾ ਜਿਹਾ ਬੰਨ੍ਹਤਾ। ਮੈਂ ਕਿਹਾ ਚਲੋ ਹੁਣ ਨੀ ਇਹਦੀ ਕਟਿੰਗ ਕਰਦੇ। ਸਾਰੇ ਬੂਟਿਆਂ 'ਚ ਪਾਣੀ ਪਾਉਣਾ ਗਾ ਹਜੇ।
ਹਾਂਜੀ, ਅੱਜ ਬਣਾਉਂਗੀ ਮੈਂ ਹਰੀਆਂ ਮਿਰਚਾਂ ਤੇ ਪਿਆਜ਼। ਆਹ ਵਾਲੀਆਂ ਮਿਰਚਾਂ ਨਾ ਕੌੜੀਆਂ ਨਹੀਂ ਹੁੰਦੀਆਂ ਹੈਗੀਆਂ, ਜਮਾਂ ਨਹੀਂ ਕੌੜੀਆਂ ਹੁੰਦੀਆਂ। ਲਸਣ ਅਤੇ ਅਦਰਕ ਮੈਂ ਇਹਦੇ ਵਿੱਚ ਹੀ ਕੱਟ ਲਿਆ ਤੇ ਥੋੜ੍ਹਾ ਜਿਹਾ ਤੇਲ ਆਪਾਂ ਨੂੰ ਜ਼ਿਆਦਾ ਲੈਣਾ ਪਊਗਾ ਤੇ ਤੇਲ ਆਪਣਾ ਗਰਮ ਹੋਈ ਜਾਂਦਾ। ਮੈਂ ਜੀਰਾ ਵੀ ਪਾਤਾ, ਤੇਜ਼ ਪੱਤਾ ਵੀ, ਥੋੜ੍ਹੀ ਜਿਹੀ ਆਪਾਂ ਨੇ ਪਾਤੀ ਸੀਗੀ ਰਾਈ। ਇਹਦੇ ਨਾਲ ਜਿਹੜੀਆਂ ਮਿਰਚਾਂ ਦਾ ਖੱਟਾ ਮਿੱਠਾ ਟੇਸਟ ਬਣੂਗਾ, ਖੱਟੀਆਂ ਜਿਹੀਆਂ ਬਣ ਜਾਣਗੀਆਂ। ਆਹ ਵਾਲਾ ਮਸਾਲਾ ਆਪਣਾ ਗਰਮ ਮਸਾਲਾ ਘਰੇ ਤਿਆਰ ਕੀਤਾ ਹੋਇਆ, ਹਲਕਾ ਜਿਹਾ ਪਾਉਂਗੀ ਇਹ ਮੈਂ। ਹਾਂਜੀ, ਹੁਣ ਆਪਾਂ ਪਾਵਾਂਗੇ ਹਰੀਆਂ ਮਿਰਚਾਂ ਤੇ ਲਸਣ ਅਦਰਕ। ਹਾਂਜੀ, ਮਿਰਚਾਂ ਨੂੰ ਸੇਕ ਲੱਗ ਗਿਆ ਸੀ ਤੇ ਹੁਣ ਆਪਾਂ ਨੇ ਪਾਤੇ ਪਿਆਜ਼। ਇਹਨਾਂ ਨੂੰ ਭੁੰਨ ਲਾਂਗੇ ਚੰਗੀ ਤਰ੍ਹਾਂ, ਫਿਰ ਆਪਾਂ ਪਾਵਾਂਗੇ ਲੂਣ, ਮਿਰਚ, ਹਲਦੀ ਤੇ ਆਪਣਾ ਆਹ ਵਾਲਾ ਮਸਾਲਾ। ਹਾਂਜੀ, ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਗਏ। ਇਹ ਨਾ ਮੈਂ ਹਲਕੇ ਹਲਕੇ ਸੇਕ ਤੇ ਹੀ ਉਹ ਕਰੇ ਹੈਗੇ। ਥੋੜ੍ਹੀ ਜਿਹੀ ਪਾਤੀ ਆਪਾਂ ਨੇ ਕਾਲੀ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਨਮਕ। ਹਾਂਜੀ, ਹਲਦੀ ਨਾ ਕੱਢਣ ਵਾਲੀ ਸੀਗੀ ਤੇ ਹਲਦੀ ਵੀ ਰਹਿ ਗਈ ਆਪਣੀ। ਮਸਾਲੇ ਮੇਰੇ ਡੱਬੇ 'ਚ ਪਾਉਣ ਵਾਲੇ ਆ ਸਾਰੇ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਆਪਾਂ, ਦੋ ਕੁ ਮਿੰਟ ਇਹਨੂੰ ਸੇਕ ਲਵਾ ਲਾਂਗੇ ਤੇ ਇਹ ਆਪਣੀ ਸਬਜ਼ੀ ਬਣ ਕੇ ਹੋ ਜੂਗੀ ਤਿਆਰ। ਹਾਂਜੀ, ਹਲਕਾ ਜਿਹਾ ਆਪਾਂ ਪਾਵਾਂਗੇ ਮਸਾਲਾ। ਮਸਾਲਾ ਮੈਂ ਪਾਉਣਾ ਹੀ ਭੁੱਲ ਗਈ ਸੀਗੀ, ਚਲੋ ਕੋਈ ਗੱਲ ਨਹੀਂ, ਹਜੇ ਤਾਂ ਮੈਂ ਸੇਕ ਲਵਾਈ ਜਾਂਦੀ ਹਾਂ। ਅੱਜ ਮੇਰੇ ਕੋਲੇ ਨਾ ਕੋਈ ਸਬਜ਼ੀ ਨਹੀਂ ਸੀਗੀ ਤੇ ਤਾਂ ਕਰਕੇ ਫਿਰ ਮੈਂ ਇਹ ਵਾਲੀ ਬਣਾ ਲਈ। ਦੇਖੋ ਕਿੰਨਾ ਸੋਹਣਾ ਕਲਰ ਆਇਆ ਸਬਜ਼ੀ ਦਾ, ਸੁੱਕੀ ਦਾ। ਹਰੀਆਂ ਮਿਰਚਾਂ ਤੇ ਜਿਹੜੇ ਆਪਾਂ ਪਾਏ ਆ ਪਿਆਜ਼ ਤੇ ਜਿਹੜੀਆਂ ਮਿਰਚਾਂ ਸੀ ਨਾ, ਬਸ ਉਹ ਜਮਾਂ ਹੀ ਨਹੀਂ ਕੌੜੀਆਂ ਹੁੰਦੀਆਂ ਹੈਗੀਆਂ, ਉਹ ਵੱਡੀਆਂ ਮੋਟੀਆਂ ਮੋਟੀਆਂ ਹੁੰਦੀਆਂ। ਤੇ ਇੱਧਰ ਆਪਣਾ ਆਟਾ ਵੀ ਗੁੰਨਿਆ ਪਿਆ ਗਾ ਤੇ ਹੁਣ ਮੈਂ ਬਣਾਉਂਗੀ ਰੋਟੀ ਜੀ। ਇੱਕ ਅੰਬ ਪਿਆ ਸੀਗਾ, ਥੋੜ੍ਹਾ ਜਿਹਾ ਦੁੱਧ ਬਚ ਗਿਆ ਸੀਗਾ, ਕੁਛ ਮੈਂ ਚਾਹ ਨੂੰ ਰੱਖ ਲਿਆ ਤੇ ਆਪਾਂ ਨੇ ਬਣਾ ਲਿਆ ਮੈਂਗੋ ਸ਼ੇਕ। ਦਹੀਂ ਅੱਜ ਮੈਂ ਜਮਾਈ ਨੀ ਗੀ ਕਿਉਂਕਿ ਆਈਸਕ੍ਰੀਮ ਬਣਾਈ ਅਸੀਂ।
ਮੰਮੀ, ਇਹਦੀ
ਪੀ ਲਾ, ਪੀ ਲਾ, ਹਮ, ਪੀ ਕੇ ਦੇਖ ਲੈ, ਠੰਡਾ ਨਹੀਂ ਬਾਹਲਾ ਮੈਂ ਰੱਖਿਆ ਗਾ। ਹਾਂਜੀ, ਦੇਖਦੇ ਹਾਂ ਅੱਜ ਆਪਾਂ ਜਿਹੜੀ ਰਾਤ ਬਣਾਈ ਸੀ ਆਈਸਕ੍ਰੀਮ, ਕਿਉਂਕਿ ਅਸੀਂ ਛੇੜਿਆ ਹੀ ਨਹੀਂਗਾ। ਦੇਖੋ, ਇਹਨੂੰ ਖੋਲ ਕੇ ਦੇਖਾਂਗੇ।
ਵਾਹ, ਦੇਖੋ ਕਿੰਨੀ ਵਧੀਆ ਜੰਮੀ ਪਈ ਹੈ। ਹਾਂਜੀ, ਹੁਣ ਦੇਖਦੇ ਹਾਂ ਕਿਹੋ ਜਿਹੀ ਬਣੀ ਹੈ। ਦੇਖ, ਠੰਡੀ ਠੰਡੀ ਹੈਗੀ। ਇੱਕ ਇੱਕ ਸਾਈਡ ਤੋਂ ਹੀ ਪੱਟੂੰਗੀ। ਦੇਖ, ਇਹ ਨਾ ਚਮਚਾ ਥੋੜ੍ਹਾ ਜਿਹਾ ਮੋਟਾ ਹੈਗਾ, ਤਿੱਖੇ ਚਮਚੇ ਨਾਲ ਨਾ ਵਧੀਆ ਹੋਵੇ ਤੇ ਪੋਲੀ ਹੈ ਊਂ ਇਹ ਬਹੁਤ ਵਧੀਆ ਬਣੀ ਹੈਗੀ। ਲਓ ਵੀ, ਨਵੀਂ ਖਾ ਕੇ ਦੱਸੂਗਾ ਹੁਣ। ਚੱਲ ਚੱਕ। ਨਵੀਂ ਵਾਸਤੇ ਬਣ ਗਈ ਆਈਸਕ੍ਰੀਮ। ਉੱਧਰ ਮੇਰਾ ਗੈਸ ਵੀ ਮੱਚੀ ਜਾਂਦਾ। ਮੈਂ ਹਰ ਨਵੀਂ ਨੂੰ ਬਣਾ ਕੇ ਦੇਣੀ, ਹਰਚ ਕਹੀ ਜਾਂਦੀ ਹੈ ਰੋਟੀ। ਲੈ, ਖਾ ਕੇ ਦੱਸ ਮੈਨੂੰ, ਵਧੀਆ ਬਣੀ ਆ? ਦੇਖ, ਐ ਜਿਵੇਂ ਹੁੰਦੀ ਹੈ ਨਾ ਉਹ ਵੀ ਮੁੱਲ ਦੀ ਹੈ ਨਾ, ਉਵੇਂ ਬਣੀ ਹੈਗੀ। ਬਹੁਤ ਵਧੀਆ ਬਣੀ ਹੈਗੀ।